ਆਪਾਂ ਵੈਸੇ ਤਾਂ ਦੁੱਖ ਦੀ ਘੜੀ 'ਚ ਹੀ ਸਾਰੇ ਇਕੱਠੇ ਹੋਏ ਆ, ਬਹੁਤ ਸਹਿਯੋਗ ਵੀ ਆ ਰਿਹਾ ਵਾ। ਜਿਹੜੇ ਆਪਾਂ ਪੰਜਾਬੀ ਜਾਣੇ ਜਾਂਦੇ ਆ ਵੀ ਹਰ ਮੁਸ਼ਕਲ ਦੀ ਘੜੀ 'ਚ ਇੱਕ ਦੂਜੇ ਨਾਲ ਖੜਦੇ ਆ, ਉਹ ਆਪਾਂ ਵੇਖ ਵੀ ਰਹੇ ਆ ਅੱਜ। ਇੱਕ ਤਾਂ ਬਾਈ ਜੀ ਵੱਲੋਂ ਆਇਆ ਸੀਗਾ ਕਮੇਟੀ ਦਾ, ਇਹ ਗੱਲ ਸੁਝਾਅ ਠੀਕ ਹੈ ਇਹਨਾਂ ਦਾ, ਪਿੰਡ ਦੇ ਬੰਦੇ ਨੂੰ ਵਿੱਚ ਪਾ ਲਓ, ਕੋਈ ਜਿਨ੍ਹਾਂ ਤੇ ਤੁਹਾਨੂੰ ਯਕੀਨ ਆ ਉਹ ਬੰਦੇ ਵਿੱਚ ਪਾ ਕੇ ਕਮੇਟੀ ਜ਼ਰੂਰ ਬਣਾ ਲਓ ਇੱਕ, ਤਾਂ ਇਹ ਕੱਲ ਨੂੰ ਕਿਸੇ ਇਕੱਲੇ ਬੰਦੇ ਤੇ ਕੋਈ ਉਂਗਲ ਨਾ ਉੱਠੇ। ਦੂਜੀ ਗੱਲ ਸੀਗੀ ਵੀ ਜਿੰਨਾ ਸਹਿਯੋਗ ਆਪਾਂ ਨੂੰ ਆ ਰਿਹਾ ਵਾ ਪਰਸਨਲ ਤੌਰ ਤੇ, ਤਾਂ ਆਪਦੇ ਨਿੱਜੀ ਤੌਰ ਤੇ ਬਾਰਾਂ ਕਿੱਲੇ ਭਰਾਓ ਹੈਗੇ ਆ ਤੂੜੀ ਦੇ ਪਏ। ਮੈਂ ਪਹਿਲਾਂ ਵੀ ਕਿਹਾ ਸੀ ਵੀ ਕਈਆਂ ਨੂੰ ਫੋਨ ਵੀ ਲਾਏ ਵੀ ਉਹ ਜਦੋਂ ਮਰਜ਼ੀ ਬਣਾ ਕੇ ਲੈ ਆ ਜੇ, ਜਿੰਨੀ ਕੁ ਜੋਗੇ ਹੈਗੇ ਆ। ਇਦੋਂ ਅਗਲੀ ਜਿਹੜੀ ਗੱਲ ਆ, ਬੇਸ਼ੱਕ ਆਪਾਂ ਇੱਥੇ ਕਸਰ ਨਹੀਂ ਛੱਡਾਂਗੇ, ਲਗਾਤਾਰ ਪੈਸੇ ਇਕੱਠੇ ਕਰ ਰਹੇ ਆ, ਭਰਾ ਮਦਦ ਵੀ ਕਰ ਰਹੇ ਆ, ਕੋਈ ਰੌਲਾ ਨਹੀਂ, ਕਰ ਲਾਂਗੇ, ਆਪਣੇ ਬੰਦਿਆਂ ਨੂੰ ਬਾਹ ਫੜ ਕੇ ਖੜਾ ਕਰ ਲਾਂਗੇ, ਡਿੱਗਣ ਨਹੀਂ ਦਿੰਦੇ। ਇੰਨੀ ਜੋਗੇ ਆਪਾਂ ਸਾਰੇ ਹੈਗੇ ਆ, ਸਾਰੇ ਆਪਣੀ ਗੱਲ ਸੁਣਦੇ ਆ, ਆਪਣੇ ਨਾਲ ਤੁਰਦੇ ਆ, ਪੰਜਾਬ ਵਾਲਿਆਂ ਦਾ ਇੰਨਾ ਹੈਗਾ ਵਾ। ਪਰ ਮੈਨੂੰ ਉਹ ਗੱਲ ਨਹੀਂ ਠੀਕ ਲੱਗਦੀ ਵੀ ਯਾਰ ਤੁਸੀਂ ਸਰਕਾਰ ਨੂੰ ਬਰੀ ਕਰ ਦਿਓ। ਮਤਲਬ ਕੀ ਹੈ ਸਰਕਾਰ ਨੂੰ ਬਰੀ ਕਰਨ ਦਾ? ਕਿਉਂ ਕਰੀਏ ਬਰੀ? ਵੋਟਾਂ ਨਹੀਂ ਪਾਈਆਂ, ਬਦਾਮ ਖਾਣ ਸਾਡੇ ਘਰਾਂ 'ਚ ਆ ਜਾਂਦੇ ਆ, ਜੇ ਸੁੱਖ ਵੇਲੇ ਸਾਡੇ ਘਰਾਂ 'ਚ ਬਦਾਮ ਖਾਣ ਤੇ ਠੰਡੇ ਪੀਣ ਆ ਜਾਂਦੇ ਆ, ਅੱਜ ਕਿਉਂ ਨਹੀਂ ਆਉਣ ਬਈ? ਕਿਹੜੀ ਗੱਲੋਂ ਨਾ ਆਉਣ? ਸਾਨੂੰ ਸਖਤ ਰੁਖ ਇਹਨਾਂ ਪ੍ਰਤੀ ਅਖਤਿਆਰ ਕਰਨਾ ਚਾਹੀਦਾ, ਜਿਹੜਾ ਸਾਡੇ ਦੁੱਖ ਦੀ ਘੜੀ 'ਚ ਨਾ ਨਾ ਖੜੇ। ਆਪਾਂ ਕਹਿੰਦੇ ਹੁੰਦੇ ਆ ਯਾਰ ਵਿਆਹ ਤੇ ਕੋਈ ਆਵੇ ਨਾ ਆਵੇ, ਪਰ ਜਦੋਂ ਮਰਗ ਹੋਵੇ ਉਦੋਂ ਬੰਦਾ ਦੁਸ਼ਮਣ ਦੇ ਵੀ ਜਾਂਦਾ। ਅੱਜ ਸਾਡੇ ਤੇ ਵਕਤ ਪਿਆ, ਹਜ਼ਾਰਾਂ ਏਕੜ ਸਾਡੀ ਜ਼ਮੀਨ ਕਣਕ ਸੜ ਗਈ ਆ, ਅੱਜ ਅਸੀਂ ਕਹਿ ਦਈਏ ਜੀ ਅਸੀਂ ਲੈਣਾ ਹੀ ਕੁਛ ਨਹੀਂ ਇਹਨਾਂ ਤੋਂ, ਮਾਮੇ ਲੱਗਦੇ ਆ ਸਾਡੇ ਇਹ। ਬਿਲਕੁਲ ਅਸੀਂ ਜਿਹੜਾ ਪੰਜਾਬ ਪੱਧਰ ਤੇ ਵੀ ਜਿਹੜਾ ਕੀਤਾ ਹੋਇਆ ਫੈਸਲਾ ਵੀ ਇਹਨਾਂ ਨੂੰ ਜੇ ਇਹੀ ਇਹਨਾਂ ਦਾ ਹਾਲਤ ਰਹੀ, ਇਹਨਾਂ ਦੀ ਕਾਰਜਸ਼ੈਲੀ ਇਹੀ ਰਹੀ, ਪਿੰਡਾਂ 'ਚ ਨਹੀਂ ਵੜਨ ਦਿਆਂਗੇ। ਜੇ ਇੱਥੇ ਸਾਡੇ ਨਾਲ ਨਹੀਂ ਖੜਨਗੇ ਆ ਕੇ, ਮੈਂ ਤੁਹਾਨੂੰ ਅਪੀਲ ਕਰਦਾ ਵੀ ਆਮ ਕਰਕੇ ਕੀ ਹੁੰਦਾ ਵਾ, ਪਹਿਲਾਂ ਅੱਠ ਹਜ਼ਾਰ ਸੀ, ਹੁਣ ਸੋਲਾਂ ਹਜ਼ਾਰ ਦਿੰਦੇ ਆ। ਜੇ ਸੌ ਪਰਸੈਂਟ ਜਿਹਦੀ ਆਪਣੀ ਕਣਕ ਮੱਚ ਗਈ, ਸੋਲਾਂ ਹਜ਼ਾਰ ਰੁਪਈਆ ਦਿੰਦੇ ਆ। ਮੈਂ ਤਾਂ ਉਦੋਂ ਐਸਡੀਐਮ ਨੂੰ ਮਿਲਿਆ ਸੀ, ਮੈਂ ਉਹਨੂੰ ਕਿਹਾ ਸੀ ਤੂੰ ਦੱਸ ਵੀ ਸੋਲਾਂ ਹਜ਼ਾਰ ਰੁਪਈਏ ਨਾਲ ਕਿਸਾਨ ਦੀ ਘਾਟਾ ਪੂਰਤੀ ਹੁੰਦੀ ਆ? ਉਹ ਕਹਿੰਦਾ ਜੀ ਨਹੀਂ ਹੁੰਦੀ। ਆਪਾਂ ਨੂੰ ਵੀ ਪਤਾ ਨਹੀਂ ਹੁੰਦੀ, ਸੋਲਾਂ ਹਜ਼ਾਰ ਰੁਪਈਏ ਤੇ ਕੱਲ ਖਰਚਾ ਆਉਂਦਾ ਆਪਣਾ ਕਣਕ ਤੇ। ਫਿਰ ਇਹੀ ਵੇਲਾ ਵਾ ਵੀ ਤਕੜੇ ਹੋ ਕੇ ਉਧਰ ਵੀ ਜ਼ੋਰ ਲਾਈਏ, ਬਾਂਹ ਮਰੋੜੀਏ ਇਹਨਾਂ ਦੀ, ਨਾ ਦੇਣਗੇ ਪਿੰਡਾਂ 'ਚ ਵੜਨ ਜੋਗੇ ਤਾਂ ਨਾ ਰਹਿਣਗੇ ਆਪਣੇ ਇਹ। ਉਹਨਾਂ ਨੂੰ ਬਰੀ ਨਹੀਂ ਕਰਨਾ ਚਾਹੀਦਾ ਤੇ ਮੰਗ ਸਾਨੂੰ ਕਰਨੀ ਚਾਹੀਦੀ ਆ ਸੌ ਪਰਸੈਂਟ ਜਿੰਨਾ ਸਾਡਾ ਨੁਕਸਾਨ ਹੋਇਆ, ਕਿਉਂਕਿ ਜਿਹੜਾ ਆਪਣੇ ਨਾਲ ਨਹੀਂ ਖੜਿਆ ਯਾਰ ਆਪਾਂ ਲੈਣਾ ਕੀ ਹੈ ਉਹ ਤੋਂ। ਮੋਟੀ ਜੀ ਗੱਲ ਆ ਨਾ ਪੇਂਡੂ ਭਾਸ਼ਾ 'ਚ, ਫਿਰ ਆਪਾਂ ਕਰਾਉਣਾ ਕੀ ਉਹਨਾਂ ਤੋਂ। ਰਹੀ ਗੱਲ ਜਿਹੜੇ ਮੁੰਡੇ ਮਰੇ ਆ ਦੋ, ਉਦੋਂ ਚਲੋ ਉਹਨੇ ਐਸਡੀਐਮ ਨੇ ਰੈੱਡ ਕਰਾਸ ਵਾਲਿਆਂ ਨੂੰ ਕਹਿ ਕੇ ਦੋ ਨੂੰ ਪੱਚੀ ਪੱਚੀ ਹਜ਼ਾਰ ਦਿੱਤਾ ਕਿ ਪੱਚੀ ਹਜ਼ਾਰ ਨਾਲ ਨਾ ਤਾਂ ਇਲਾਜ ਹੁੰਦਾ ਤਾਂ ਉਹਨਾਂ ਦੀ ਦੋਵਾਂ ਦੀ ਮੌਤ ਹੋ ਗਈ ਆ। ਅਸੀਂ ਉਧਰ ਉਹਨੂੰ ਕਿਹਾ ਸੀ ਵੀ ਘੱਟੋ ਘੱਟ ਗਰੀਬ ਪਰਿਵਾਰ ਆ, ਦਸ ਲੱਖ ਰੁਪਈਆ ਮੁਆਵਜ਼ਾ ਦੇ। ਤੇ ਮੈਂ ਤੁਹਾਨੂੰ ਭਰਾਵੋ ਇੱਕ ਗੱਲ ਦੀ ਹੋਰ ਦੱਸਾਂ, ਇਹ ਜਿੰਨਾ ਕੁ ਆਪਣਾ ਨੁਕਸਾਨ ਹੋਇਆ ਤੂੰ ਗਿਣ ਲਓ ਕਿੰਨੇ ਕਿੱਲੇ ਮੱਚੇ ਆਪਣੇ ਪੰਜਾਬ ਦੇ ਵਿੱਚ। ਸਰਕਾਰ ਵਾਸਤੇ ਕੱਖ ਵੀ ਨਹੀਂ ਇਹ। ਸਰਕਾਰ ਜੇ ਉਹਨੂੰ ਸੱਠ ਹਜ਼ਾਰ ਰੁਪਈਆ ਪ੍ਰਤੀ ਏਕੜ ਕਣਕ ਦਾ, ਪੰਜ ਹਜ਼ਾਰ ਤੂੜੀ ਦਾ, ਪੈਂਹਠ ਹਜ਼ਾਰ ਰੁਪਈਆ ਵੀ ਦੇ ਦੇਵੇ ਤਾਂ ਵੀ ਸਰਕਾਰ ਵਾਸਤੇ ਕੋਈ ਚੀਜ਼ ਨਹੀਂ ਇਹ। ਰੌਲਾ ਤਾਂ ਇੰਨਾ ਵਾ ਵੀ ਇਹ ਥੋੜਾ ਜਿਹਾ ਸਾਨੂੰ ਲੜ ਕੇ ਕਰਨਾ ਪੈਣਾ ਵਾ, ਤੇ ਉਹ ਚਾਹੁੰਦੇ ਆ ਵੀ ਅਸੀਂ ਸਾਡਾ ਲੜਨ ਵਾਲਾ ਸੁਭਾਅ ਹੀ ਨਾ ਹੋਵੇ, ਵੀ ਲੜਨ ਵਾਲਾ ਸੁਭਾਅ ਨਾ ਛੱਡ ਦਈਏ ਅਸੀਂ ਵੀ ਚੱਲ ਯਾਰ ਰਹਿਣ ਦੇ, ਸਰਕਾਰ ਨਾਲ ਕੀ ਲੜਨਾ ਵਾ। ਸੋ ਭਰਾਓ ਬੇਨਤੀ ਆ, ਦੂਜੇ ਜਥੇਬੰਦੀਆਂ ਨੂੰ ਬੇਨਤੀ, ਜਿੰਨੀਆਂ ਜਥੇਬੰਦੀਆਂ ਬੈਠੀਆਂ ਯਾਰ, ਆਪਣੇ ਭਰਾ ਮਦਦ ਕਰ ਰਹੇ ਆ ਠੀਕ ਆ, ਪਰ ਇਹਨਾਂ ਨੂੰ ਵੀ ਸੁੱਕੇ ਨਹੀਂ ਨਿਕਲਣ ਦੇਣਾ ਆਪਾਂ। ਜਿਹੜੇ ਭਰਾਵਾਂ ਦਾ ਨੁਕਸਾਨ ਹੋਇਆ ਵਾ, ਆਪਾਂ ਸੌ ਪਰਸੈਂਟ ਮੁਆਵਜ਼ੇ ਦੀ ਮੰਗ ਕਰੀਏ, ਸੌ ਪਰਸੈਂਟ ਇਹਨਾਂ ਦਾ ਭਰਾਵਾਂਗੇ। ਲੜਾਈ ਲੰਮੀ ਹੋ ਸਕਦੀ ਆ ਪਰ ਹਾਰਦੇ ਨਹੀਂ, ਕਿਉਂਕਿ ਇਹਨਾਂ ਨੇ ਵੜਨਾ ਤਾਂ ਪਿੰਡਾਂ 'ਚ ਹੀ ਆ। ਇਸ ਜਿੰਨ ਦੀ ਜਿਹੜੀ ਜਾਨ ਉਹ ਤਾਂ ਤੋਤੇ 'ਚ ਹੀ ਆ ਨਾ, ਕਿੱਧਰ ਚਲੇ ਜਾਣਗੇ? ਸੋ ਇਸ ਕਰਕੇ ਬੇਨਤੀ ਆ, ਕਮੇਟੀ ਜ਼ਰੂਰ ਬਣਾਓ। ਸਾਰੇ ਭਰਾ ਸਹਿਯੋਗ ਕਰ ਰਹੇ ਆ, ਵਧੀਆ ਕਰ ਰਹੇ ਆ, ਪਰ ਸਰਕਾਰ ਵਾਲਾ ਪੱਖ ਸਾਨੂੰ ਕਿਸੇ ਹਾਲਤ ਨਹੀਂ ਛੱਡਣਾ ਚਾਹੀਦਾਗਾ। ਲੜੀਏ ਤਕੜੇ ਹੋ ਕੇ, ਸਾਰੇ ਇਕੱਠੇ ਹੋ ਕੇ ਲੜੀਏ। ਜਦੋਂ ਆਪਾਂ ਇਕੱਠੇ ਹੋ ਕੇ ਲੜਦੇ ਆ, ਆਪਾਂ ਜੋ ਚੀਜ਼ ਚਾਹੀਏ ਪ੍ਰਾਪਤ ਕਰ ਲੈਂਦੇ ਆ। ਘਰਾਂ ਚੋਂ ਨਿਕਲਣ ਦਾ ਥੋੜਾ ਜਿਹਾ ਆਦਤ ਪਾਈਏ। ਘਰਾਂ 'ਚ ਨਿਕਲ, ਜੇ ਘਰਾਂ 'ਚ ਬੈਠੇ ਰਵਾਂਗੇ ਮਿੱਤਰੋ, ਇਹ ਕੁੱਟ-ਕੁੱਟ ਮਾਰ ਦੇਣਗੇ ਆਪਾਂ ਨੂੰ। ਆਪਾਂ ਨੂੰ ਲੱਗਦਾ ਸੀ ਵੀ ਸ਼ਾਇਦ ਇਨਕਲਾਬ ਆਜੂ, ਇਨਕਲਾਬ ਕਲੂਬ ਕੋਈ ਨਹੀਂ ਆਇਆ, ਉਹ ਕੁੱਟਣ ਨੂੰ ਤਿਆਰ ਬੈਠੇ ਆਪਾਂ ਨੂੰ। ਸੋ ਇੰਨੀਆਂ ਬੇਨਤੀਆਂ ਸੀ, ਗੱਲ ਲੰਮੀ ਨਾ ਹੋਵੇ। ਤਿੰਨਾਂ ਪੱਖਾਂ ਤੋਂ, ਆਪ ਮਦਦ, ਕਮੇਟੀ ਵਾਲਾ ਪੱਖ ਤੇ ਲੜਾਈ ਵਾਲਾ ਪੱਖ, ਇਹ ਆਪਾਂ ਨੂੰ ਛੱਡਣਾ ਨਹੀਂ ਚਾਹੀਦਾਗਾ। ਮੂਹਰੇ ਹੋ ਕੇ ਲੜਾਂਗੇ, ਬੇਫਿਕਰ ਹੋ ਜਾਓ, ਇਹਨਾਂ ਨੂੰ ਗੋਡੀ ਲਵਾ ਕੇ ਛੱਡਾਂਗੇ ਤੇ ਲੈ ਕੇ ਛੱਡਾਂਗੇ। ਧੰਨਵਾਦ।